ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ ਮੇਰੇ YouTube channel Sahib Pagri centre Batala ਤੇ। ਹਾਂਜੀ ਮਿੱਤਰੋ, Part 1 ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵਿੱਚ ਤੁਹਾਨੂੰ ਦੱਸਿਆ ਜਾਏਗਾ ਪਹਿਲਾ ਤੇ ਦੂਜਾ ਲੜ ਕਿਸ ਤਰੀਕੇ ਦੇ ਨਾਲ ਤੁਸੀਂ ਪਹਿਲੇ ਤੇ ਦੂਜੇ ਲੜ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਵੱਟਾਂ ਨੂੰ ਪਾ ਸਕਦੇ ਹੋ ਤੇ ਵੱਟਾਂ ਵਾਲੀ ਪੱਗ ਆਸਾਨੀ ਦੇ ਨਾਲ ਤੁਸੀਂ ਬੰਨ੍ਹ ਸਕਦੇ ਹੋ। ਆਓ ਸ਼ੁਰੂ ਕਰਦੇ ਹਾਂ। ਇੱਕ ਕੰਨੀ ਦੰਦਾਂ ਵਿੱਚ ਰੱਖ ਕੇ ਡਬਲ ਸਾਈਡ ਸੱਜੇ ਵਾਲੇ ਪਾਸੇ ਰੱਖਾਂਗੇ, ਸਿੰਗਲ ਸਾਈਡ ਖੱਬੇ ਵਾਲੇ ਪਾਸੇ ਰੱਖਾਂਗੇ। ਪਹਿਲਾ ਲੜ ਸਿਰ ਦੇ ਸੈਂਟਰ ਵਿੱਚੋਂ ਲਿਆਵਾਂਗੇ। ਆਹ ਦੇਖੋ ਜੀ, ਡਬਲ ਸਾਈਡ ਉਹ ਸੱਜੇ ਵਾਲੇ ਪਾਸੇ ਰੱਖਣੀ ਆ। ਹੁਣ ਅਸੀਂ ਇਹਨਾਂ ਬਰੀਕ ਪੱਲਿਆਂ ਦੇ ਸਹਾਰੇ ਅਸੀਂ ਵੱਟ ਪਾਉਣੇ ਆ। ਭਾਰੀ ਸਾਈਡ ਇੱਧਰ ਚੱਲ ਗਈ, ਬਰੀਕ ਪੱਲੇ ਇੱਧਰ ਆ ਗਏ। ਹੁਣ ਕੀ ਕਰਨਾ, ਇਹਦੀ ਬੈਕ ਸਾਈਡ ਵਾਲਾ ਪੱਲਾ ਖਿੱਚਾਂਗੇ। ਬੈਕ ਸਾਈਡ ਵਾਲਾ ਪੱਲਾ ਖਿੱਚ ਲਿਆ। ਹੁਣ ਅਸੀਂ ਜਿਹੜੀ wattan wali pagg ਦੀ ਪੂਣੀ ਚੌੜਾਈ ਦੇ ਵਿੱਚ ਕੀਤੀ ਹੈ ਤਾਂ ਜੋ ਅਸੀਂ ਆਸਾਨੀ ਦੇ ਨਾਲ ਵੱਟ ਪਾ ਸਕੀਏ। Part 1 ਦੇ ਵਿੱਚ ਅਸੀਂ ਤੁਹਾਨੂੰ ਪਹਿਲਾ ਤੇ ਦੂਜਾ ਲੜ ਦੱਸਾਂਗੇ। ਪਹਿਲਾ ਲੜ ਜਿਹੜਾ ਵਾ ਉਹਦੀ ਅਸੀਂ ਬੈਕ ਸਾਈਡ ਵਾਲਾ ਪੱਲਾ ਕੱਢਿਆ ਤੇ ਫਰੰਟ ਵਾਲਾ ਪੱਲਾ ਕੱਢਿਆ। ਦੋ ਵੱਟ ਆਪਾਂ ਕੋਲ ਆ ਗਏ ਨੇ। ਹੁਣ ਅਸੀਂ ਨਹੁੰ ਦੇ ਨਾਲ ਕੀ ਕਰਨਾ, ਬਰੀਕ ਬਰੀਕ ਅੱਗੇ ਨੂੰ ਵੱਟ ਇਕੱਠੇ ਕਰੀ ਜਾਵਾਂਗੇ। ਇਦਾਂ ਨਹੁੰ ਦੇ ਨਾਲ ਪਿੱਛੋਂ ਕੱਪੜਾ ਖਿੱਚਿਆ, ਪਹਿਲਾਂ ਇਹਨੂੰ ਸਾਈਡ ਨੂੰ ਇੱਧਰ ਨੂੰ ਖਿੱਚ ਲਓ, ਨਹੁੰ ਦੇ ਨਾਲ ਕੱਪੜਾ ਖਿੱਚ ਕੇ ਅੱਗੇ ਨੂੰ ਕਰ ਦਾਂਗੇ। ਇਦਾਂ ਆਪਣੇ ਬਰੀਕ ਬਰੀਕ 2 ਜਾਂ 3 ਜਾਂ 4 ਵੱਟ ਪੈ ਜਾਣਗੇ। ਇਦਾਂ ਆਪਾਂ 4-5 ਇਕੱਠੇ ਵੱਟ ਬਣਾ ਲੈਣੇ। ਪਹਿਲਾ ਪੱਲਾ ਸਿਰ ਦੇ ਸੈਂਟਰ ਵਿੱਚ ਲੈ ਕੇ ਆਵਾਂਗੇ ਇਸ ਤਰੀਕੇ ਨਾਲ। ਇੱਥੋਂ ਅਸੀਂ ਇਦਾਂ ਪਿੰਚ ਕਰਕੇ ਇੱਕ ਪੁਆਇੰਟ ਤਿਆਰ ਕਰ ਲਿਆ। ਹੁਣ ਅਸੀਂ ਅੱਧੀ ਅੱਖ ਅੱਧੀ ਗੱਲ ਤੇ ਕੰਨ ਦੇ ਥੱਲੇ ਦੀ ਪੱਲਾ ਲੈ ਕੇ ਆਵਾਂਗੇ। ਪਿੱਛੇ ਵਾਲਾ ਪੱਲਾ ਆ ਗਿਆ ਜੀ, ਹੁਣ ਲੈ ਕੇ ਆਉਣੇ ਅੱਗੇ ਵਾਲੇ ਪੱਲੇ। ਇਦਾਂ ਇਕੱਠੇ ਕਰੀ ਜਾਓ। ਇਸ ਤਰ੍ਹਾਂ ਪਹਿਲੇ ਲੜ ਚ ਅਸੀਂ ਵੱਟ ਤਿਆਰ ਕਰ ਲੈਣੇ ਆ ਬੈਕ ਤੱਕ। ਪਹਿਲਾ ਪੱਲਾ ਸਿਰ ਦੇ ਸੈਂਟਰ ਵਿੱਚ ਲਿਆਂਦਾ, ਤਿਰਛਾ ਕਰਕੇ ਅੱਧੀ ਅੱਖ ਅੱਧੀ ਗੱਲ ਤੇ ਕੰਨ ਦੇ ਥੱਲੇ ਦੀ ਪੱਲਾ ਅਸੀਂ ਟਾਈਟ ਕਰਕੇ ਘੁਮਾ ਦਾਂਗੇ। ਘੁੰਮ ਜਾਓ ਤਾਂ ਜੋ ਤੁਹਾਡੀ ਪੂਣੀ ਖਰਾਬ ਨਾ ਹੋਵੇ। ਆਹ ਦੇਖੋ ਆਪਣਾ ਪਹਿਲਾ ਲੜ ਤਿਆਰ ਹੋ ਗਿਆ। ਇਹਦੀ ਅਸੀਂ ਹੁਣ ਫੇਰ ਤੋਂ ਸ਼ੇਪ ਤਿਆਰ ਕਰਾਂਗੇ। ਇਹਦੇ ਵੱਟਾਂ ਨੂੰ ਲਾਗੇ ਲਾਗੇ ਕਰ ਦੇਣਾ ਤਾਂ ਜੋ ਵੱਟ ਖੁੱਲਣ ਨਾ ਆਪਣੇ। ਹੁਣ ਅਸੀਂ ਸੱਜੇ ਪਾਸੇ ਵਾਲੇ ਪੱਲੇ ਦੀ ਪੂਣੀ ਕਰਾਂਗੇ, ਮੋਢੇ ਉੱਤੇ ਪੱਲਾ ਰੱਖ ਕੇ ਡਬਲ ਸਾਈਡ ਥੱਲੇ ਸਿੰਗਲ ਸਾਈਡ ਉੱਪਰ। ਇਸ ਤਰੀਕੇ ਨਾਲ ਅਸੀਂ ਪੂਣੀ ਕਰ ਲਈ ਹੈ। ਡਬਲ ਥੱਲੇ ਕਰਕੇ ਸਿੰਗਲ ਉੱਪਰ ਕਰਤੀ, ਚੌੜਾਈ ਦੇ ਵਿੱਚ ਪੱਲਾ ਜਾਂਦਾ ਕਿਉਂਕਿ wattan wali pagg ਬੰਨ ਰਹੇ ਹਾਂ। ਹੁਣ ਅਸੀਂ ਇਹ ਪੱਲਾ ਬਿਲਕੁਲ ਸੈਂਟਰ ਦੇ ਵਿੱਚੋਂ ਲੈ ਕੇ ਆਉਣਾ ਵਾ ਤਾਂ ਜੋ ਜਿਹੜੀ ਸਾਡੀ ਬੈਕ ਸਾਈਡ ਤੋਂ ਸ਼ੇਪ ਬਿਲਕੁਲ ਸਿਰ ਸਾਡਾ ਛੋਟਾ ਦਿਖੇ। ਕੀ ਕਰਨਾ, ਇੱਥੇ ਅੰਗੂਠਾ ਰੱਖ ਕੇ ਜਿਹੜਾ ਭਾਰਾ ਪੱਲਾ ਵਾ ਉਂਗਲ ਰੱਖ ਕੇ ਭਾਰਾ ਪੱਲਾ ਬਿਲਕੁਲ ਸਿਰ ਦੇ ਸੈਂਟਰ ਵਿੱਚ ਇਸ ਤਰੀਕੇ ਦੇ ਨਾਲ ਅਸੀਂ ਲੈ ਆਉਣਾ। ਪੂਰਾ ਸਿਰ ਦਾ ਸੈਂਟਰ ਅਸੀਂ ਕੱਢ ਲਵਾਂਗੇ। ਇਸ ਤਰੀਕੇ ਨਾਲ ਸਿਰ ਦਾ ਸੈਂਟਰ ਅਸੀਂ ਪੂਰਾ ਕੱਢ ਲਿਆ। ਹੁਣ ਅਸੀਂ ਦੋ ਪੱਲੇ, ਦੋਨਾਂ ਪੱਲਿਆਂ ਦੇ ਨਾਲ ਅਸੀਂ ਵੱਟ ਪਾਉਣੇ ਆ, ਬੈਕ ਸਾਈਡ ਵਾਲਾ ਪੱਲਾ ਤੇ ਫਰੰਟ ਵਾਲਾ ਪੱਲਾ ਜਿਹੜਾ ਅੱਗੇ ਉਹਦਾ। ਹੁਣ ਕੀ ਕਰਨਾ, ਚਾਰਾਂ ਉਂਗਲਾਂ ਨਾਲ ਪਹਿਲੇ ਇਹਦੀ ਗੁਲਾਈ ਕਰਾਂਗੇ। ਤਾਂ ਚਾਰਾਂ ਉਂਗਲਾਂ ਦੇ ਨਾਲ ਇਹਦੀ ਗੁਲਾਈ ਕਰ ਲਈ। ਬੈਕ ਸਾਈਡ ਵਾਲਾ ਪੱਲਾ ਵੀਰੋ ਪਿੰਚ ਕਰਨੀ ਇਸ ਤਰੀਕੇ ਦੇ ਨਾਲ ਅਸੀਂ ਪਿੰਚ ਕਰਨਾ। ਪਿੱਛੇ ਵਾਲਾ ਪੱਲਾ ਫੜਿਆ ਤੇ ਅੱਗੇ ਵਾਲਾ ਪੱਲਾ ਤੇ ਉਹਨੂੰ ਇਸ ਤਰੀਕੇ ਦੇ ਨਾਲ ਅਸੀਂ ਪਿੰਚ ਕਰਨਾ। ਪਿੰਚ ਕਰਕੇ ਉਹਨੂੰ ਅਸੀਂ ਉੱਪਰ ਨੂੰ ਇਕੱਠੇ ਕਰੀ ਜਾਣਾ। ਇਸ ਪੁਆਇੰਟ ਉੱਤੇ ਲੈ ਕੇ ਆਉਣਾ। ਇਸ ਪੁਆਇੰਟ ਉੱਤੇ ਅਸੀਂ ਲੈਣ ਤਾਂ ਤੇ ਇਹਨੂੰ ਹੁਣ ਖੱਬਾ ਹੱਥ ਹੌਲੀ ਹੌਲੀ ਥੱਲੇ ਨੂੰ ਕਰਨਾ ਵਾ। ਇੱਥੇ ਪਹਿਲਾਂ ਸੱਜੇ ਹੱਥ ਦੇ ਨਾਲ ਪੱਲੇ ਨੂੰ ਰੋਕਿਆ, ਖੱਬੇ ਹੱਥ ਦੇ ਨਾਲ ਪੱਲੇ ਨੂੰ ਹੌਲੀ ਹੌਲੀ ਤੁਸੀਂ ਥੱਲੇ ਨੂੰ ਕਰ ਦੇਣਾ। ਇਸ ਤਰੀਕੇ ਦੇ ਨਾਲ ਆਪਣੇ ਵੱਟ ਇਕੱਠੇ ਹੋ ਜਾਣਗੇ ਇੱਕੋ ਜਗ੍ਹਾ ਉੱਤੇ। ਫਿਰ ਜਿਹੜੀ ਪਿੱਛੇ ਵਾਲੀ ਪੱਲਾ ਵਾ ਤੇ ਜਿਹੜਾ ਅੱਗੇ ਵਾਲਾ ਬਰੀਕ ਪੱਲਾ, ਉਹਨਾਂ ਨੂੰ ਹੌਲੀ ਹੌਲੀ ਤੁਸੀਂ ਇਕੱਠੇ ਕਰੀ ਜਾਓ ਇਸ ਤਰ੍ਹਾਂ।
ਨਹੁੰ ਦੇ ਨਾਲ ਇਕੱਠੇ ਕਰੀ ਜਾਓ, ਬਰੀਕ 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 ਕਰਕੇ ਨਾ ਪੱਲੇ ਗਾਂਹ ਨੂੰ ਇਕੱਠੇ ਕਰੀ ਜਾਓ। ਇਹ ਤਾਂ ਤੁਹਾਡਾ ਜਿਹੜਾ ਪਹਿਲਾ ਤੇ ਦੂਜਾ ਲੜ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਲੱਗ ਜਾਵੇਗਾ। ਤੇ ਵੱਟ ਵੀ ਵੇਖੋ ਕਿੰਨੇ ਵਧੀਆ ਪੈਣ ਡੇ ਆ। ਜਲਦੀ ਜਲਦੀ ਸ਼ੇਅਰ ਕਰ ਦਿਓ ਵੀਡੀਓ ਨੂੰ, ਹੋਰ ਜਿਹੜੇ ਵੀਰ ਸਿੱਖਣਾ ਚਾਹੁੰਦੇ ਨੇ ਸਿੱਖ ਸਕਣ। ਆਹ ਦੇਖੋ ਜੀ, ਕਿੰਨਾ ਸੌਖਾ ਤਰੀਕਾ ਤੁਹਾਨੂੰ ਦੱਸ ਰਹੇ ਆ ਜੀ ਵੱਟ ਪਾਉਣ ਦਾ। ਕੁਛ ਕਰਨ ਦੀ ਲੋੜ ਨਹੀਂ, ਆਪੇ ਵੱਟ ਆਈ ਜਾਂਦੇ ਆ। ਆਹ ਦੇਖੋ ਜੀ, ਵੱਟ ਆ ਰਹੇ ਆ ਬਿਲਕੁਲ। ਜਿੱਥੇ ਪਹਿਲਾ ਲੜ ਲੱਗਾ ਉਹਦੇ ਨਾਲ ਕਰਕੇ ਦੂਜਾ ਲੜ ਲਗਾਉਣਾ ਹੈ, ਉਹਦੇ ਉੱਪਰ ਨਹੀਂ ਲਗਾਉਣਾ, ਕਿਉਂਕਿ wattan wali pagg ਦੇ ਵਿੱਚ ਪਤਾ ਹੀ ਨਹੀਂ ਲੱਗਣਾ ਚਾਹੀਦਾ ਪੱਲਾ ਕਿਹੜਾ ਪਹਿਲਾ, ਦੂਜਾ, ਤੀਜਾ, ਹਨਾ। ਬਿਲਕੁਲ ਨਾਲ ਕਰਕੇ ਪੱਲਾ ਲਗਾਤਾ, ਪੱਲਾ ਟਾਈਟ ਕਰਕੇ ਘੁਮਾ ਦਾਂਗੇ। ਹਾਂਜੀ ਵੀਰੋ, ਇਹ ਆਪਣੇ ਪਹਿਲੇ ਦੋ ਲੜ ਲੱਗ ਚੁੱਕੇ ਨੇ। ਇਹਨਾਂ ਦੋਨਾਂ ਲੜਾਂ ਦੀ ਤੁਸੀਂ ਪਹਿਲਾਂ ਪ੍ਰੈਕਟਿਸ ਕਰਨੀ ਹੈ, ਫਿਰ ਜਿਉਂ ਜਿਉਂ Part 1, 2, 3, 4, 5, 6 ਤੱਕ ਵੀਡੀਓ ਆਉਂਦੀ ਰਹੇਗੀ ਤੁਹਾਡੇ ਕੋਲ, ਤੁਸੀਂ ਉਸ ਵੀਡੀਓ ਨੂੰ ਦੇਖ ਕੇ ਪ੍ਰੈਕਟਿਸ ਕਰੀ ਜਾਣੀ ਹੈ, ਤਾਂ ਤੁਸੀਂ ਪੱਗ ਹਫਤੇ ਦੇ ਅੰਦਰ ਅੰਦਰ ਬੰਨ੍ਹ ਸਕਦੇ ਹੋ। ਕਾਹਲੀ ਨਾ ਕਰੋ, ਆਰਾਮ ਦੇ ਨਾਲ ਪਹਿਲੇ ਦੋ ਲੜਾਂ ਦੀ ਪ੍ਰੈਕਟਿਸ ਕਰੋ, ਫਿਰ ਤੀਜਾ, ਚੌਥਾ, ਪੰਜਵਾਂ, ਛੇਵਾਂ, ਠੀਕ ਹੈ। ਇਸ ਤਰੀਕੇ ਦੇ ਨਾਲ ਤੁਸੀਂ ਘਰ ਬੈਠਿਆਂ ਹੀ ਆਪਣੀ ਪੱਗ ਸਿੱਖ ਸਕਦੇ ਹੋ ਜਦੋਂ ਤੱਕ ਤੁਹਾਡੀਆਂ ਗਰਮੀ ਦੀਆਂ ਛੁੱਟੀਆਂ ਨੇ।